ਕੈਨੇਡਾ ਦੇ ਵਿੱਚ ਆ ਕੇ ਵਸੇ ਹੋਏ ਪੰਜਾਬੀਆਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਹਨ ਤੇ ਅੱਜ ਇੱਕ ਕਹਾਣੀ ਸਾਂਝੀ ਕਰਦੇ ਹਾਂ ਸੋਹਣ ਸਿੰਘ ਭੁੱਲਰ ਜੀ ਦੀ, ਜੋ ਕਿ ਉੱਨੀ ਸੌ ਨੱਬੇ ਦੇ ਵਿੱਚ ਕੈਨੇਡਾ ਦੇ ਵਿੱਚ ਆਏ ਸਨ। ਉਹਨਾਂ ਦੀ ਯਾਦ ਦੇ ਵਿੱਚ ਐਡਮਿੰਟਨ ਦੇ ਵਿੱਚ ਇੱਕ ਪਾਰਕ ਵੀ ਬਣਾਇਆ ਗਿਆ, ਜਿਸ ਦਾ ਨਾਮ ਸੋਹਣ ਸਿੰਘ ਭੁੱਲਰ ਦੇ ਨਾਮ ਦੇ ਉੱਤੇ ਰੱਖਿਆ ਗਿਆ ਆ। ਉਹਨਾਂ ਦੀ ਕਹਾਣੀ ਦੱਸਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਕੈਨੇਡਾ ਦੇ ਵਿੱਚ ਆਏ, ਕਿਸ ਤਰ੍ਹਾਂ ਉਹ ਇੱਥੇ ਸੈਟਲ ਹੋਏ ਤੇ ਹੋਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਐਡਮਿੰਟਨ ਸ਼ਹਿਰ ਵਿੱਚ ਆਉਣ ਵਾਲੇ ਪੰਜਾਬੀ ਮੂਲ ਦੇ ਲੋਕਾਂ ਨੂੰ ਸ਼ਹਿਰ ਵਿੱਚ ਸਥਿਤ ਇੱਕ ਪਾਰਕ ਦਾ ਨਾਮ ਸੋਹਣ ਸਿੰਘ ਭੁੱਲਰ ਹੋਣਾ ਅਚੰਭੇ ਵਿੱਚ ਪਾਉਂਦਾ ਹੈ। ਸ਼ਹਿਰ ਦੇ ਮਿਲਵੁੱਡ ਇਲਾਕੇ ਵਿੱਚ ਸਥਿਤ ਇਸ ਪਾਰਕ ਦਾ ਨਾਮ ਦੋ ਹਜ਼ਾਰ ਤੇਰਾਂ ਦੌਰਾਨ ਪੰਜਾਬੀ ਮੂਲ ਦੇ ਸੋਹਣ ਸਿੰਘ ਭੁੱਲਰ ਦੇ ਨਾਮ ਤੇ ਰੱਖਿਆ ਗਿਆ। ਸੋਹਣ ਸਿੰਘ ਭੁੱਲਰ ਕਰੀਬ ਅਠਾਰਾਂ ਸਾਲ ਦੀ ਉਮਰ ਵਿੱਚ ਸਾਲ ਉੱਨੀ ਸੌ ਦੌਰਾਨ ਕੈਨੇਡਾ ਆਏ ਸਨ। ਸੋਹਣ ਸਿੰਘ ਭੁੱਲਰ ਪੰਜਾਬ ਦੇ ਸਰਹਾਲੀ ਕਲਾਂ ਪਿੰਡ ਤੋਂ ਸਨ। ਭੁੱਲਰ ਐਲਬਰਟਾ ਦੇ ਐਡਮਿੰਟਨ ਸ਼ਹਿਰ ਵਿੱਚ ਰਹਿਣ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਦੇ ਵਿਕਟੋਰੀਆ ਸ਼ਹਿਰ ਦੇ ਵਿੱਚ ਵੀ ਰਹੇ ਸਨ। ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਉਹਨਾਂ ਨੇ ਕਈ ਤਰ੍ਹਾਂ ਦੇ ਕੰਮ ਕੀਤੇ। ਉਹ ਆਪਣੀ ਪਤਨੀ ਨਾਲ ਮਿਲ ਕੇ ਫਾਰਮ ਤੋਂ ਇਲਾਵਾ ਰੈਸਟੋਰੈਂਟ ਵੀ ਚਲਾਉਂਦੇ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਉਹਨਾਂ ਨੇ ਬਿਗ ਸੈਮ ਦੇ ਨਾਮ ਹੇਠ ਕੁਸ਼ਤੀ ਵੀ ਕੀਤੀ ਤਾਂ ਜੋ ਉਹ ਥੋੜੇ ਵਧੇਰੇ ਪੈਸੇ ਕਮਾ ਸਕਣ। ਸੋਹਣ ਸਿੰਘ ਭੁੱਲਰ ਨੇ ਵੀਹਵੀਂ ਸਦੀ ਦੌਰਾਨ ਸਿਆਹ ਨਸਲ ਦੀ ਐਫੀ ਜੌਨਸ ਨਾਲ ਵਿਆਹ ਕੀਤਾ। ਸੋਹਣ ਸਿੰਘ ਭੁੱਲਰ ਅਤੇ ਐਫੀ ਜੌਨਸ ਦਾ ਵਿਆਹ ਉੱਨੀ ਸੌ ਛੱਬੀ ਦੌਰਾਨ ਹੋਇਆ। ਉਹ ਉੱਨੀ ਸੌ ਅਠਾਹਠ ਵਿੱਚ ਆਪਣੀ ਮੌਤ ਤੱਕ ਇਕੱਠੇ ਰਹੇ ਅਤੇ ਉਹਨਾਂ ਦੇ ਸੱਤ ਬੱਚੇ ਸਨ। ਭੁੱਲਰ ਦੀ ਧੀ ਜੂਡੀ ਸਿੰਘ ਇੱਕ ਪ੍ਰਸਿੱਧ ਬਲੈਕ ਸਾਊਥ ਏਸ਼ੀਅਨ ਜੈਜ਼ ਸੰਗੀਤਕਾਰ ਸੀ। ਉੱਨੀ ਸੌ ਪੰਜਾਹ ਦੇ ਅਖੀਰ ਅਤੇ ਉੱਨੀ ਸੌ ਸੱਠ ਦੇ ਸ਼ੁਰੂ ਵਿੱਚ ਜੂਡੀ ਸਿੰਘ ਇੱਕ ਪੇਸ਼ੇਵਰ ਜੈਜ਼ ਗਾਇਕ ਵਜੋਂ ਉੱਭਰੀ। ਉਸਨੇ ਹਿੱਟ ਰੇਡੀਓ ਸਟੇਸ਼ਨਾਂ ਲਈ ਸਵੇਰ ਦੇ ਜਿੰਗਲਸ ਵੀ ਕੀਤੇ। ਐਮਿਲੀ ਹਿਊਜ਼, ਜੋ ਕਿ ਸੋਹਣ ਸਿੰਘ ਭੁੱਲਰ ਦੀ ਦੋਹਤੀ ਹੈ, ਫਿਲਮਕਾਰ ਹੈ ਅਤੇ ਆਪਣੇ ਪਰਿਵਾਰ ਨਾਲ ਟੋਰਾਂਟੋ ਦੇ ਵਿੱਚ ਰਹਿੰਦੀ ਹੈ। ਐਡਮਿੰਟਨ ਹੈਰੀਟੇਜ ਕੌਂਸਲ ਨਾਲ ਕੰਮ ਕਰ ਚੁੱਕੀ ਭਾਰਤੀ ਮੂਲ ਦੀ ਖੋਜਾਰਥੀ ਪੋਸ਼ਾਲੀ ਮਿੱਤਰਾ ਦਾ ਕਹਿਣਾ ਹੈ ਕਿ ਉਸ ਸਮੇਂ ਕੈਨੇਡਾ ਵਿੱਚ ਸਾਊਥ ਏਸ਼ੀਅਨ ਅਤੇ ਸਿਆਹ ਨਸਲ ਦਾ ਭਾਈਚਾਰਾ ਲਗਾਤਾਰ ਵਿਤਕਰੇ ਦਾ ਸਾਹਮਣਾ ਕਰਦਾ ਸੀ। ਦੋਵੇਂ ਨਸਲ ਦੇ ਵਿਅਕਤੀ ਕੈਨੇਡਾ ਵਿੱਚ ਆ ਕੇ ਸੰਘਰਸ਼ ਕਰਦੇ ਸਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਵੀ ਲਗਭਗ ਇੱਕੋ ਜਿਹੀਆਂ ਹੁੰਦੀਆਂ ਸਨ, ਜਿਸ ਕਾਰਨ ਅਜਿਹੇ ਜੋੜਿਆਂ ਵਿੱਚ ਨੇੜਤਾ ਵਧੀ। ਪ੍ਰਾਪਤ ਜਾਣਕਾਰੀ ਅਨੁਸਾਰ ਐਫੀ ਨੇ ਭਾਰਤੀ ਸੱਭਿਆਚਾਰ ਨੂੰ ਅਪਣਾ ਲਿਆ ਅਤੇ ਉਸਨੇ ਸੋਹਣ ਸਿੰਘ ਭੁੱਲਰ ਨਾਲ ਭਾਰਤ ਦਾ ਦੌਰਾ ਵੀ ਕੀਤਾ। ਸੋਹਣ ਸਿੰਘ ਭੁੱਲਰ ਨੇ ਵੀ ਆਪਣੇ ਆਪ ਨੂੰ ਕੈਨੇਡੀਅਨ ਸਾਂਚੇ ਵਿੱਚ ਢਾਲਣ ਲਈ ਆਪਣੇ ਨਾਮ ਨਾਲ ਸੈਮੂਅਲ ਨਾਮ ਜੋੜਿਆ, ਜੋ ਕਿ ਭੁੱਲਰ ਦੇ ਪਾਸਪੋਰਟ ਦੇ ਉੱਪਰ ਵੀ ਹੈ। ਸੋਹਣ ਸਿੰਘ ਭੁੱਲਰ ਭਾਰਤ ਤੋਂ ਕੈਨੇਡਾ ਆਉਣ ਵਾਲੇ ਇਮੀਗ੍ਰੈਂਟਸ ਦੀ ਮਦਦ ਲਈ ਤਤਪਰ ਰਹਿੰਦੇ ਸਨ। ਸੋਹਣ ਸਿੰਘ ਭੁੱਲਰ ਦੀ ਦੋਹਤੀ ਐਮਿਲੀ ਹਿਊਜ਼ ਨੇ ਰੇਡੀਓ ਕੈਨੇਡਾ ਇੰਟਰਨੈਸ਼ਨਲ ਨੂੰ ਦੱਸਿਆ ਕਿ ਉਸ ਦੇ ਨਾਨਾ ਜੀ ਨੇ ਆਪਣਾ ਨੰਬਰ ਅਤੇ ਪਤਾ ਏਅਰਪੋਰਟ ਉੱਪਰ ਲਿਖ ਦਿੱਤਾ ਸੀ ਤਾਂ ਜੋ ਨਵੇਂ ਆਏ ਹੋਏ ਇਮੀਗ੍ਰੈਂਟ ਉਹਨਾਂ ਨੂੰ ਸੰਪਰਕ ਕਰ ਸਕਣ।
ਐਮਿਲੀ ਹਿਊਜ਼ ਨੇ ਕਿਹਾ ਕਿ ਉਹਨਾਂ ਨੇ ਉਸ ਸਮੇਂ ਕੈਨੇਡਾ ਆਉਣ ਵਾਲੇ ਵਿਦਿਆਰਥੀਆਂ ਦੀ ਬਾਂਹ ਫੜੀ ਅਤੇ ਸਾਡੇ ਘਰ ਵਿੱਚ ਲੋਕਾਂ ਦਾ ਆਉਣ ਜਾਣ ਲੱਗਿਆ ਰਹਿੰਦਾ ਸੀ। ਸੋਹਣ ਸਿੰਘ ਭੁੱਲਰ ਦਾ ਤੀਹ ਨਵੰਬਰ ਉੱਨੀ ਸੌ ਅਠਾਹਠ ਨੂੰ ਦੇਹਾਂਤ ਹੋ ਗਿਆ। ਉਹਨਾਂ ਦੀ ਮੌਤ ਤੋਂ ਇੱਕ ਮਹੀਨੇ ਬਾਅਦ ਐਫੀ ਦਾ ਵੀ, ਉਹਨਾਂ ਦੀ ਪਤਨੀ ਦਾ ਵੀ ਦੇਹਾਂਤ ਹੋ ਗਿਆ। ਸਤਾਰਾਂ ਸਾਲਾਂ ਬਾਅਦ ਉਹਨਾਂ ਦੀ ਯਾਦ ਵਿੱਚ ਭੁੱਲਰ ਪਾਰਕ ਖੋਲ੍ਹਿਆ ਗਿਆ। ਸਿਟੀ ਨੇ ਜੂਨ ਦੋ ਹਜ਼ਾਰ ਤੇਰਾਂ ਵਿੱਚ ਪਾਰਕ ਦਾ ਨਾਮ ਬਦਲ ਕੇ ਸੋਹਣ ਸਿੰਘ ਭੁੱਲਰ ਰੱਖ ਦਿੱਤਾ। ਐਡਮਿੰਟਨ ਵਿੱਚ ਪੰਜਾਬੀ ਭਾਈਚਾਰੇ ਦੀ ਵਰਣਨਯੋਗ ਗਿਣਤੀ ਹੈ। ਸ਼ਹਿਰ ਦੀ ਕੁੱਲ ਆਬਾਦੀ ਇੱਕ ਪੁਆਇੰਟ ਦੋ ਮਿਲੀਅਨ ਹੈ। ਸ਼ਹਿਰ ਦੇ ਮੇਅਰ ਪੰਜਾਬੀ ਮੂਲ ਦੇ ਅਮਰਜੀਤ ਸੋਹੀ ਹਨ। ਟਿਮ ਉੱਪਲ ਕੰਜ਼ਰਵੇਟਿਵ ਪਾਰਟੀ ਤੋਂ ਐਮਪੀ ਹਨ, ਜੋ ਕਿ ਡਿਪਟੀ ਹਾਊਸ ਲੀਡਰ ਵੀ ਹਨ। ਪੰਜਾਬੀ ਮੂਲ ਦੇ ਜਸਵੀਰ ਦਿਓਲ ਐਮਐਲਏ ਹਨ। ਜ਼ਿਕਰਯੋਗ ਹੈ ਕਿ ਐਡਮਿੰਟਨ ਵਿੱਚ ਸਥਿਤ ਸੋਹਣ ਸਿੰਘ ਭੁੱਲਰ ਪਾਰਕ ਪੰਜਾਬੀਆਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। Bureau report, Hamdard T V.